ਹਾਂਜੀ ਬਾਊ ਜੀ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੋਰ ਕਿੱਦਾਂ ਜੀ ਕੰਮਕਾਰ?
ਕੰਮਕਾਰ ਬਹੁਤ ਵਧੀਆ।
ਹਾਂਜੀ, ਹੋਰ ਬਾਊ ਜੀ, ਕੀ ਕੀ ਸਮਾਨ ਆਪਣੇ ਤੋਂ ਮਿਲਦਾ ਜੀ?
ਸਮਾਨ ਸੀਮੈਂਟ ਲਓ, ਬਜਰੀ ਲਓ, ਰੇਤਾ ਲਓ, ਐਂਗਲ ਪੱਤੀ ਲਓ।
ਅੱਛਾ, ਠੀਕ ਹੈ। ਆਹ ਟਰਾਲੀਆਂ ਨੂੰ ਲਾਉਣ ਵਾਲੀਆਂ ਜਾਲੀਆਂ ਜੁਲੀਆਂ ਪਈਆਂ ਜੀ?
ਜਾਲੀਆਂ ਲਓ, ਟਰਾਲੀ ਵਾਲੀਆਂ, ਬਹੁਤ ਵਧੀਆ।
ਅੱਛਾ ਜੀ, ਠੀਕ ਹੈ ਜੀ। ਹੋਰ ਐਂਗਲ ਪੱਤੀ ਸਾਰਾ ਸਮਾਨ ਮਿਲ ਜਾਂਦਾ ਜੀ?
ਐਂਗਲ ਪੱਤੀ, ਪਾਈਪ ਲਓ, ਸਕੇਅਰ, ਚੌਕ ਸਾਰੇ ਮਿਲ ਜਾਂਦੇ ਪਾਈਪ ਹਰ ਸਾਈਜ਼ ਦਾ।
ਅੱਛਾ ਜੀ, ਤੇ ਕੀ ਰੇਟ ਰੂਟ ਹੈ ਜੀ ਅੱਜ ਕੱਲ੍ਹ ਚੱਲ
ਸੀਮੈਂਟ ਚਾਦਰ ਲਓ, ਸੀਮੈਂਟ ਚਾਦਰ ਲਓ। ਸ਼ੈੱਡ ਵਾਸਤੇ ਲਓ, ਸ਼ੈੱਡ ਬਣਾਓ ਜਿੰਨੇ ਮਰਜ਼ੀ।
ਠੀਕ ਹੈ ਜੀ। ਆ ਹੁਣ ਗਰਮੀਆਂ ਨੂੰ ਨਾ ਡੰਗਰ ਡੁੰਗਰ ਲੋਕਾਂ ਦੇ ਧੁੱਪੇ ਹੁੰਦੇ ਤੇ ਚਾਦਰਾਂ ਚੁਦਰਾਂ ਫੁੱਲ ਮਿਲ ਜਾਂਦੀਆਂ?
ਬਿਲਕੁਲ, ਅੱਜ ਕੱਲ੍ਹ ਸੀਜ਼ਨ ਹੁੰਦਾ ਚਾਦਰਾਂ ਸ਼ੈੱਡ ਬਣਾਉਣ ਦਾ।
ਠੀਕ ਹੈ ਜੀ।
ਕਿਉਂਕਿ ਡੰਗਰ ਬਾਹਰ ਧੁੱਪੇ ਬੰਨ੍ਹਦੇ, ਲੋਕਾਂ ਨੇ ਸ਼ੈੱਡ ਬਣਾਉਣਾ ਹੀ ਹੈ ਫਿਰ।
ਹਾਂਜੀ।
ਪਾਉਣ ਵਾਲੀ ਹੈ।
ਤੇ ਪੈਪ ਪੂਪ ਕਿਹੜਾ ਚੱਲਦਾ ਜੀ?
ਪਾਈਪ ਜੋਤੀ ਪਾਈਪ।
ਠੀਕ।
ਕੰਪਨੀ ਦਾ ਪਾਈਪ ਸਪੈਸ਼ਲ।
ਠੀਕ ਹੈ ਜੀ। ਆਪ ਚਾਦਰਾਂ ਕਿਹੜੀਆਂ ਜੀ ਆਪਣੇ ਕੋਲ, ਕਿਹੜੀ ਕੰਪਨੀ ਦੀਆਂ?
ਚਾਦਰ ISI ਮਾਰਕਾ, ਉੱਪਲ ਕੰਪਨੀ, ਉੱਪਲ।
ਠੀਕ ਹੈ ਜੀ। ਇਹ ਫਿਰ ਜੀ ਮਤਲਬ ਆਪਾਂ ਨੂੰ ਸ਼ੈੱਡ ਦਾ ਸਮਾਨ ਸਾਰਾ ਮਿਲ ਜਾਂਦਾ ਜੀ?
ਸਾਰਾ ਮਿਲ ਜੂਗਾ, ਨਾਲ ਸਮਾਨ ਮਿਲ ਜੂਗਾ, ਲਿਜਾਣ ਵਾਸਤੇ ਮਿਲ ਜਾਣਗੇ, ਰੇਹੜੀਆਂ ਮਿਲ ਜਾਣਗੀਆਂ ਨਾਲ।
ਅੱਛਾ ਜੀ।
ਟੈਂਪੂ ਕਰੋ, ਰੇਹੜੀ ਕਰੋ।
ਅੱਛਾ ਜੀ।
ਸਾਡੇ ਬੰਦੇ ਰੱਖੇ ਹੋਏ ਆ ਜੇਮਸ ਵਰਗੇ, ਬਹੁਤ ਟ੍ਰੇਨਡ ਬੰਦੇ ਜਿਹੜੇ ਕਿ ਚਾਦਰਾਂ ਸੀਮੈਂਟ ਲਿਜਾਣ ਵਾਸਤੇ ਹੈਗੇ ਆ।
ਇੱਕ ਮੋਟਾ ਜਿਹਾ ਹੁੰਦਾ ਇੱਥੇ, ਕੀ ਨਾਂ ਹੁੰਦਾ, ਰੇਸ਼ਮ, ਉਹ ਵੀ ਇੱਥੇ ਹੀ ਹੁੰਦਾ?
ਹਾਂ, ਉਹ ਵੀ ਇੱਥੇ ਹੁੰਦਾ, ਉਹ ਵੀ ਬੰਦਾ ਬਹੁਤ ਸਿਆਣਾ।
ਠੀਕ ਆ ਜੀ।
ਬਹੁਤ ਸਿਆਣਾ ਬੰਦਾ ਵਾ।
ਠੀਕ ਆ। ਹੋਰ?
ਦੋਸਤ ਹੈਗਾ ਇੱਕ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਂ ਸਤੀਸ਼ ਕਟਾਰੀਆ ਜੀ।
ਅੱਛਾ ਜੀ, ਇਹ ਕਿੱਥੇ ਆਪਣੀ ਦੁਕਾਨ ਆ ਗਈ ਜੀ ਫਿਰ ਕਿੱਥੇ?
ਮੋੜ, ਮੱਖੂ।
ਠੀਕ ਹੈ ਜੀ।
ਡਿਸਟ੍ਰਿਕਟ ਫਿਰੋਜ਼ਪੁਰ।
ਠੀਕ ਹੈ ਜੀ।
ਸਵੇਰੇ 9 ਵਜੇ ਲੈ ਕੇ 7 ਵਜੇ ਤੱਕ ਮਿਲੋ, ਜਦੋਂ ਮਰਜ਼ੀ ਮਿਲੋ।
ਠੀਕ ਹੈ ਜੀ। ਤੇ ਬਾਕੀ ਆ ਜੋ ਵੀ ਪੈਪ ਪੂਪ ਸਾਰਾ ਕੁਝ?
ਸਾਰੀ ਫਿਟਿੰਗ, ਪਾਈਪ ਫਿਟਿੰਗ ਸਾਰੀ ਮਿਲ ਜਾਏਗੀ।
ਹੁਣ ਆਓ ਜੀ, ਤੁਹਾਨੂੰ ਇਸੇ ਤਰ੍ਹਾਂ ਇਹਨਾਂ ਦੇ ਛੋਟੇ ਬ੍ਰਦਰ ਵਿਜੇ ਕੁਮਾਰ ਜੀ ਨੂੰ ਮਿਲਾਉਣੇ ਆ। ਇਹ ਦੋਵੇਂ ਭਰਾ ਜਿਹੜੇ ਬਹੁਤ ਵਧੀਆ, ਬਾਊ ਜੀ BA ਪਾਸ ਆ, ਬਹੁਤ ਠੰਡੇ ਸੁਭਾਅ ਦੇ ਆ। ਉਹ ਜਿਹੜੇ ਥੋੜ੍ਹੇ ਜਿਹੇ ਦੂਜੇ ਆ, ਉਹ ਥੋੜ੍ਹੇ ਜਿਹੇ ਗਰਮ ਹੋ ਜਾਂਦੇ, ਪਰ ਇੰਨੇ ਮਾੜੇ ਨਹੀਂ ਬੰਦੇ। ਆਓ ਜੀ, ਹਾਂਜੀ। ਹੋਰ ਬਾਊ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ?
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਹੋਰ ਸੁਣਾਓ, ਵਧੀਆ ਜੀ? ਕਿੱਦਾਂ ਚੱਲ ਰਿਹਾ ਜੀ?
ਠੀਕ ਆ, ਬਸ ਰੋਜ਼ ਚੱਲੀ ਜਾਂਦਾ, ਜਿਵੇਂ ਅੱਜ ਵੀ ਚੱਲੀ ਜਾਂਦਾ।
ਠੀਕ ਹੈ ਜੀ।
ਵਧੀਆ, ਵਧੀਆ।
ਹੋਰ ਠੀਕ ਹੈ ਸਾਰਾ ਇਹਨਾਂ ਪਰਿਵਾਰ?
ਸਭ ਕਿਰਪਾ।
ਹਾਂਜੀ, ਮੰਦਾ ਠੰਡਾ ਫਿਰ?
ਮੰਦਾ ਠੰਡਾ ਕਾਹਦਾ ਆਇਆ, ਉੱਤੋਂ ਬੱਦਲ ਵੇਖ ਲਓ ਤੇ ਮੰਦਾ, ਧੁੱਪ ਆ ਤੇਜ਼ੀ।
ਠੀਕ ਹੈ ਜੀ। ਤੇ ਇਹ ਹੁਣ ਜੀ ਰੇਟ ਰੂਟ ਦਾ ਵੀ ਕੋਈ ਫਰਕ ਪਿਆ ਪੈਪ ਪੂਪ?
ਹਾਂ ਹਾਂ, ਪਿਆ ਵਾ ਕਿ 70 75 ਸੀ। ਅੱਛਾ। ਹੁਣ 62 63 ਰੁਪਏ ਰਹਿ ਗਿਆ ਪੈਪ।
ਠੀਕ ਹੈ ਜੀ। ਆ ਇੱਧਰ ਵੀ ਮਿਲੋ ਇਹਨਾਂ ਦੇ ਕਟਾਰੀਆਂ ਦੇ ਬੰਦੇ ਨੂੰ। ਇਹ ਹੈ ਬਹੁਤ ਵਧੀਆ ਬੰਦਾ ਹੈ। ਵੇਖ ਲਓ, ਇਹਦਾ ਓਨਾ ਵਜਨ ਨਹੀਂ ਜਿੰਨਾ ਵਜਨ ਚੱਕ ਲੈਂਦਾ। ਇੱਕ ਇੱਧਰ ਬੰਦਾ ਆਇਆ, ਉਹ ਡਿੱਗ ਪੈਣ ਲੱਗਾ ਏ। ਔਰ ਹੁਣ ਆਪਾਂ ਮਿਲਦੇ ਹਾਂ ਸਾਹਿਲ ਕਟਾਰੀਆ ਨੂੰ। ਹੋਰ ਜੀ ਕਟਾਰੀਆ ਸਾਹਿਬ?
ਵਧੀਆ, ਵਧੀਆ।
ਠੀਕ ਹੋ, ਬੈਠੇ ਹੋ?
ਹੋਰ।
ਖੂਬ ਸੇਲ ਹੋ ਰਹੀ?
ਵਧੀਆ, ਵਧੀਆ, ਠੀਕ ਠਾਕ ਹੈ।
ਹੋਰ ਫਿਰ? ਐਨ ਵਧੀਆ ਨਜ਼ਾਰੇ?
ਪਾਓ ਇਹਨੂੰ ਪੇਜ ਤੇ।
ਬਿਲਕੁਲ। ਹੋਰ ਚਲੋ ਜੀ, ਸਮਾਨ ਸਾਰਾ ਮਿਲ ਜਾਂਦਾ ਸ਼ੈੱਡ ਦਾ, ਲੋਹਾ, ਐਂਗਲ ਪੱਤੀ, ਜੋ ਵੀ ਕੁਝ ਦੱਸਿਆ ਬੰਮਾ, ਜ਼ਰੂਰ ਸੇਵਾ ਦਾ ਮੌਕਾ ਦਿਓ। ਧੰਨਵਾਦ ਸਾਰਿਆਂ ਦਾ ਜੀ, ਬਾਏ।